ਮੈਂ ਦੁਬਾਰੇ ਆਇਆ ਅੱਜ, ਮੈਂ ਕਿਹਾ ਦੇਖ ਕੇ ਜਾਣਾ ਹੈ।
ਚਲੋ ਵਧੀਆ। ਇਹ ਬਲਾਵਲ ਵੀ ਇਹਦਾ ਆ ਗਿਆ ਜੇ ਇਕਹੱਤਰ ਇੰਚ ਕੱਦ।
ਅੱਛਾ ਜੀ, ਇਕਹੱਤਰ ਇੰਚ ਕੱਦ।
ਇਕਹੱਤਰ।
ਹਾਂਜੀ।
ਤੇ ਕੱਦ ਇਹਦਾ ਹੈਗਾ ਜੀ ਪੈਂਹਠ ਇੰਚ ਹੈ।
ਪੈਂਹਠ ਪਲੱਸ ਹੀ ਹੈ ਜੀ।
ਪੈਂਹਠ ਪਲੱਸ ਹੈ ਜੀ।
ਹਾਂਜੀ ਹਾਂਜੀ।
ਲੈ ਵੀ ਦਿਖਾ ਮੁੰਡਿਆ ਸਾਈਡ ਤੋਂ ਵੀ ਜਾ ਕੇ। ਹੂੰ ਆ ਲਓ ਜੀ, ਬਾਜਵਾ ਸਟੱਡ ਫਾਰਮ। ਪੁੱਛਦੇ ਆ ਸੇਲ ਵਾਸਤੇ ਆ ਜਾਂ ਕਿਵੇਂ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ। ਹੋਰ ਸੇਲ ਕਰਦੇ ਨੇ।
ਅੱਛਾ, ਡੇਢ ਲੱਖ ਦੇ ਭਾਈ ਦੋਵੇਂ ਆ ਸੇਲ ਕਰਨੇ ਇਹਨਾਂ ਨੇ ਬਾਈ ਜੀ ਹਰਾਂ ਨੇ।
ਹਾਂ,
ਕਾਲੇ ਰੰਗ ਦਾ ਘੋੜਾ ਜੀ, ਦੇਖੋ ਬਾਈ, ਸ਼ੌਂਕੀਆਂ ਦਾ ਕੰਮ ਹੈ ਇਹ, ਸ਼ੌਂਕ ਤੋਂ ਬਿਨਾਂ ਇਹ ਕੰਮ ਨਹੀਂ ਹੁੰਦਾ। ਆ ਦੇਖੋ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਜੀ। ਤੇ ਆਪਾਂ ਇਸ ਟਾਈਮ ਖੜੇ ਆ ਜੀ ਵੱਲੇ, ਤੇ ਪਹਿਲਾਂ ਵੀ ਵਲੌਗ ਪਾਇਆ ਜੀ ਆਪਾਂ। ਵੱਲੇ ਮੇਲਾ ਲੱਗਦਾ ਜੀ, ਮੰਡੀ ਕਹਿ ਲਓ ਪਸ਼ੂਆਂ ਦੀ, ਘੋੜੇ ਘੋੜੀਆਂ ਤੇ ਮੱਝਾਂ ਗਾਵਾਂ ਦੀ, ਤੇ ਸਾਰਾ ਮੇਲਾ ਤੁਹਾਨੂੰ ਵਿਖਾਵਾਂਗੇ। ਵਲੌਗ ਦੇ ਐਂਡ ਤੱਕ ਬਣੇ ਰਹੋ ਜੀ। ਆਜੋ ਮੇਰੇ ਨਾਲ ਨਾਲ। ਲਓ ਜੀ, ਪਹਿਲਾਂ ਕੱਲ ਜਦੋਂ ਆਏ ਸੀਗੇ ਉਦੋਂ ਇੰਨੀ ਰੌਣਕ ਨਹੀਂ ਸੀ ਹੈਗੀ, ਤੇ ਹੁਣ ਇੱਥੇ ਮਤਲਬ ਕਾਫੀ ਘੋੜੇ ਘੋੜੀਆਂ ਜਿਹੜੇ ਆ ਆ ਚੁੱਕੇ ਆ ਜੀ। ਇੱਧਰ ਆ ਦਿਲਜਾਨ ਆ ਜੀ ਗੁਰਦਾਸਪੁਰੀਆ, ਜ਼ੂਮ ਕਰਕੇ ਵਿਖਾ ਵੀ ਮੁੰਡਿਆ। ਹੂੰ ਪੂਰਾ ਸ਼ਿੰਗਾਰਿਆ ਹੋਇਆ ਜੀ ਇਹਨੂੰ। ਤੇ ਹੁਣ ਆਪਾਂ ਚੱਲਦੇ ਆ ਜੀ ਅੱਗੇ ਵੱਲ ਨੂੰ। ਲਓ ਜੀ, ਆ ਫਰੰਟ ਦੇ ਵਿੱਚ ਨਾ ਵੜਦੇ ਆ ਸਾਰ, ਦੇਖੋ ਤੁਸੀਂ ਆ ਕਿਵੇਂ ਸਾਰੇ ਘੋੜੇ ਘੋੜੀਆਂ ਜਿਹੜੇ ਆ ਖੜੇ ਹੋਏ ਨੇ ਜੀ। ਚੈੱਕ ਕਰੋ, ਇਹਨਾਂ ਨੂੰ ਬੰਨਿਆ ਹੋਇਆ ਇਹਨਾਂ ਦੀਆਂ ਲੱਤਾਂ, ਤਾਂ ਜੋ ਇਹ ਮਤਲਬ ਕਿਸੇ ਨੂੰ ਮਾਰਨ ਨਾ। ਆਹ ਦੇਖੋ, ਪ੍ਰੋਪਰ ਜਿਹੜੀ ਆ ਸੇਫਟੀ ਨਾਲ, ਸਿਕਿਉਰਿਟੀ ਨਾਲ ਇਹਨਾਂ ਨੂੰ ਇੱਥੇ ਜਿਹੜਾ ਸਾਹਮਣੇ ਲਾਇਆ ਜੀ। ਇਹ ਜ਼ਿਆਦਾ ਕਰਕੇ ਇਹਦੇ ਵਿੱਚ ਜਿਹੜੀ ਆ ਨੁਮਾਇਸ਼ ਜਿਹੜੀ ਆ ਉਹ ਲਿਆਂਦੀ ਜਾਂਦੀ ਮੇਲੇ 'ਚ, ਮਤਲਬ ਕਿ ਵਿਖਾਉਣ ਵਾਸਤੇ। ਲਓ ਜੀ, ਕਾਲੇ ਰੰਗ ਦਾ ਘੋੜਾ ਜੀ, ਦੇਖੋ। ਅੱਗਿਓਂ ਦਿਖਾ, ਇੱਧਰੋਂ ਆ ਜਾ। ਹੂੰ ਆਉਂਦਾ ਨਾ, ਵੇਖੋ ਐ ਨੂੰ ਵੱਧ ਵੱਧ ਕੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬੂ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਤੇ ਕਿਵੇਂ ਆ ਜੀ ਇਹ ਘੋੜੇ ਦਾ ਕੀ ਨਾਮ ਹੈ, ਕੀ ਕੱਦ ਕਾਠ ਇਹਦਾ ਕਿੰਨਾ ਹੈ ਜੀ?
ਇਹ ਜੀ- ਇਹ ਬਾਜ ਘੋੜੇ ਦਾ ਪੁੱਤਰ ਹੈ, ਬਾਜ ਹੀ ਇਹਦਾ ਨਾਮ ਹੈ ਜੀ।
ਅੱਛਾ ਜੀ।
ਪੈਂਹਠ ਇੰਚ ਦਾ ਕੱਦ ਹੈ।
ਅੱਛਾ ਜੀ।
ਮੱਝੂ ਕੀ ਲੈਣ ਹੈ।
ਅੱਛਾ ਜੀ।
ਮੱਖਣ ਜਿਹੜਾ ਹੈ ਲੋਹਗੜ੍ਹ ਵਾਲੇ ਦਾ ਇਹ ਪੋਤਾ ਹੈ।
ਹਾਂਜੀ। ਅੱਛਾ ਜੀ। ਅੱਛਾ ਜੀ, ਪੁੱਤ ਕੇ ਪੋਤਾ ਜੀ?
ਹੈਂ?
ਪੁੱਤ ਕੇ ਪੋਤਾ? ਪੁੱਤ।
ਉਹਦਾ ਉਹਦਾ ਪੋਤਾ ਹੈ।
ਅੱਛਾ ਅੱਛਾ ਜੀ, ਠੀਕ ਹੈ ਜੀ। ਤੇ ਅਹ, ਕਿੱਥੋਂ ਆਏ ਤੁਸੀਂ?
ਅਨੰਦਪੁਰ ਸਾਹਿਬ ਤੋਂ।
ਅੱਛਾ, ਸ਼੍ਰੀ ਅਨੰਦਪੁਰ ਸਾਹਿਬ ਤੋਂ।
ਹਾਂ, ਤੇ ਮੱਖਣ ਜਿਹੜਾ ਹੈ ਉਹਦਾ ਦੋਹਤਾ ਹੈ।
ਹਾਂਜੀ। ਅੱਛਾ ਅੱਛਾ ਜੀ, ਲਓ ਜੀ, ਕਰੋ ਚੈੱਕ ਤੁਸੀਂ ਕੱਦ ਅੱਛਾ ਜੀ।
ਮੱਖਣ ਦਾ ਇਹ ਪੋਤਾ ਹੈ। ਤੇ ਖਲੀ ਘੋੜੇ ਘੋੜਾ ਜਿਹੜਾ ਹੋਇਆ ਦਾਰਾਪੁਰ ਵਾਲਾ, ਉਹਦਾ ਦੋਹਤਾ ਹੈ।
ਹਾਂਜੀ। ਠੀਕ ਹੈ ਜੀ। ਲਓ ਜੀ, ਕਰੋ ਚੈੱਕ ਤੁਸੀਂ, ਇਹ ਪੈਂਹਠ ਇੰਚ ਹੈਗਾ ਜੀ ਇਹਦਾ ਕੱਦ। ਤੇ ਇੱਧਰ ਦੇਖੋ ਤੁਸੀਂ ਪਿੱਛੇ ਬਾਈਆਂ ਨੇ ਲੈਣ ਦੇ ਨੇ ਮੈਦਾਨ ਦੇ ਵਿੱਚ ਘੋੜੇ।
ਅਠਾਨਵੇਂ ਸਤੱਤਰ ਅਠੱਤੀ ਪੰਤਾਲੀ ਚੌਂਹਠ।
ਹਾਂਜੀ, ਇਹ ਇਹਨਾਂ ਦਾ ਨੰਬਰ ਹੈ ਜੀ, ਤੁਸੀਂ ਮਤਲਬ ਕੋਈ ਪੁੱਛਗਿੱਛ ਕਰਨੀ ਇਹਦੇ ਬਾਰੇ ਤੇ ਕਰ ਸਕਦੇ ਹੋ ਜੀ। ਇਹ ਫੋਰ ਸੇਲ ਹੈ ਜੀ?
ਹਾਂ, ਫੋਰ ਸੇਲ ਹੈ।
ਅੱਛਾ ਅੱਛਾ, ਠੀਕ ਹੈ ਜੀ। ਇਹ ਵੇਚਣਾ ਇਹਨਾਂ ਨੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਇਹਨਾਂ ਨਾਲ, ਅੰਕਲ ਜੀ ਨਾਲ। ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਓਕੇ।
ਲਓ ਜੀ, ਕੱਲ ਤੇ ਮੇਲੇ ਦੇ ਵਿੱਚ ਸੀਗੀ ਘੱਟ ਭੀੜ ਤੇ ਅੱਜ ਮੇਲਾ ਪੂਰਾ ਮੱਗ ਗਿਆ ਜੀ। ਕਾਫੀ ਜ਼ਿਮੀਂਦਾਰ ਭਰਾ ਜਾਂ ਸਾਰੇ ਲੋਕ, ਪਬਲਿਕ ਦੂਰੋਂ ਦੂਰੋਂ ਜਿਹੜੀ ਹੈ ਮੇਲੇ ਦੇ ਵਿੱਚ ਹਿੱਸਾ ਲੈਣ ਲਈ ਆਪੋ ਆਪਣੇ ਪਸ਼ੂ ਲੈ ਕੇ ਆਏ ਨੇ। ਤੇ ਆਹ ਦੇਖੋ, ਇੱਧਰ ਟੈਂਟ ਲੱਗਾ ਜੀ, ਇੱਧਰ ਕਾਫੀ ਨੇ ਜਿਹੜੇ ਜੀ। ਆਹ ਦੇਖੋ, ਕਰੋ ਚੈੱਕ ਜੀ, ਦਿਖਾ ਵੀ ਮੁੰਡਿਆ। ਲਓ ਜੀ, ਅੱਗੇ ਚਲੋ, ਅੱਗੇ ਆਓ। ਇਹਦੀ ਸਾਹਮਣੇ ਇੱਕ ਹੈਗਾ ਜੀ, ਉਹਦੀ ਡਿਟੇਲ ਪੜ੍ਹਦੇ ਆ ਕਿਹੜਾ। ਲਓ ਜੀ, ਕੌਣੀ ਸਟੱਡ ਫਾਰਮ, ਪੰਜਾਬ ਦਾ ਮਸ਼ਹੂਰ ਅਲੀ ਗੌਂਡਰ ਸੁਨਾਮ ਵਾਲਾ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ, ਚੈਂਪੀਅਨ ਅਲੀ ਗੌਂਡਰ। ਕਰੋ ਚੈੱਕ ਜੀ। ਲਓ ਜੀ, ਇਹ ਕੌਣੀ ਸਟੱਡ ਫਾਰਮ ਵਾਲੇ ਵੀਰਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਤੇ ਇਹ ਜਿਹੜਾ ਇਹਦੀ ਆਪਾਂ ਸਪੈਸੀਫਿਕੇਸ਼ਨ ਇਹਦੇ ਬਾਰੇ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਬਾਈ।
ਹਾਂਜੀ, ਵਧੀਆ ਹੀ ਚਾਹੀਦਾ ਜੀ।
ਠੀਕ ਠਾਕ।
ਬਾਈ ਜੀ, ਦੱਸੋ ਇਹਦੇ ਬਾਰੇ ਜੀ।
ਆਪਣੇ ਇਹਦਾ ਨਾਂ ਅਲੀ ਗੌਂਡਰ ਹੈ ਜੀ।
ਅੱਛਾ ਜੀ।
ਪਿਓ ਇਹਦਾ ਮਾਲ ਖੀਰੀ ਵਾਲਾ ਘੋੜਾ, ਦਾਦਾ ਦਾ ਹਬੋਰ ਵਾਲਾ ਵੱਡਾ ਘੋੜਾ, ਮਾਂ ਇਹਦੀ ਬਾਈ ਮਿੰਟੂ ਵਾਲੇ ਸੂਰਜ ਘੋੜੇ ਦੀ ਧੀ, ਨਾਨੀ ਇਹਦੀ ਬਾਈ ਭਾਨੀ ਵਾਲੇ ਭਾਨੇ ਵਾਲੇ ਦੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ ਭਾਈ, ਸਾਈਡ ਤੋਂ ਦਿਖਾ ਮਾੜਾ ਜਾ ਕੇ ਵੀ ਮੁੰਡਿਆ। ਭਾਈ, ਕਿੰਨਾ ਕੱਦ ਤੁਸੀਂ ਦੱਸਿਆ ਇਹਦਾ ਜੀ?
ਤੇ ਇਹਦਾ ਹੀ ਪੈਂਹਠ ਪਲੱਸ ਆਈ ਫੱਟੀ ਵਾਲਾ ਕੱਦ ਹੈ।
ਅੱਛਾ ਅੱਛਾ ਜੀ, ਠੀਕ ਹੈ ਜੀ।
ਉਮਰ ਇਹਨੂੰ ਮਤਲਬ ਤੇਰ੍ਹਵਾਂ ਸਾਲ ਲੱਗ ਚੁੱਕਿਆ ਦੋ ਅਕਤੂਬਰ ਨੂੰ।
ਅੱਛਾ ਜੀ।
ਤਿੰਨ ਵਾਰ ਚੈਂਪੀਅਨ ਹੈ ਇਹ ਪੰਦਰਾਂ, ਸੋਲਾਂ, ਸਤਾਰਾਂ ਦਾ।
ਅੱਛਾ, ਦੋ ਹਜ਼ਾਰ ਸੋਲਾਂ ਤੇ ਸਤਾਰਾਂ।
ਪੰਦਰਾਂ, ਦੋ ਹਜ਼ਾਰ ਸੋਲਾਂ, ਦੋ ਹਜ਼ਾਰ ਸਤਾਰਾਂ ਦਾ ਆਲ ਇੰਡੀਆ ਚੈਂਪੀਅਨ ਹੈ ਜੀ, ਜਦੋਂ ਬਾਦਲ ਸਾਹਿਬ ਸਰਕਾਰੀ ਮੇਲੇ ਕਰਾਉਂਦੇ ਸੀ।
ਅੱਛਾ ਜੀ। ਲਓ ਜੀ, ਆਲ ਇੰਡੀਆ ਚੈਂਪੀਅਨ ਰਿਹਾ ਜੀ ਇਹ। ਕੀ ਨਾਮ ਦੱਸ ਰਹੇ ਤੁਸੀਂ ਇਹਦਾ? ਅਲੀ ਗੌਂਡਰ।
ਅਲੀ ਗੌਂਡਰ।
ਅਲੀ ਗੌਂਡਰ ਨਾਮ ਹੈ ਜੀ ਇਹਦਾ ਤੇ ਪੈਂਹਠ ਇੰਚ ਕੱਦ ਹੈ। ਤੇ ਬਾਈ ਜੀ ਹੋਰਾਂ ਕੋਲ ਕਿੰਨੇ ਚਿਰ ਤੋਂ ਆਪਣੇ ਕੋਲ?
ਆਪਣੇ ਕੋਲੇ ਬਈ ਢਾਈ ਸਾਲ ਹੋ ਗਿਆ ਇਹਨੂੰ।
ਢਾਈ ਸਾਲ।
ਹਾਂਜੀ, ਪਹਿਲਾਂ ਇਹ ਸੁਨਾਮ ਵਾਲਾ ਘੋੜਾ ਵੱਜਦਾ ਸੀ।
ਅੱਛਾ ਅੱਛਾ ਅੱਛਾ, ਸੁਨਾਮ ਵਾਲਾ, ਹਾਂ ਲਿਖਿਆ ਹੋਇਆ ਬਾਈਆਂ ਨੇ, ਦਿਖਾਓ ਮਾੜਾ ਜਿਹਾ। ਪਹਿਲਾਂ ਇਹਦਾ ਨਾਮ ਸੀ ਜਿਹੜਾ ਸੁਨਾਮ ਵਾਲਾ ਘੋੜਾ ਵੱਜਦਾ ਸੀਗਾ ਜੀ। ਘੈਂਟ ਆ ਬਾਈ, ਬਹੁਤ ਵਧੀਆ ਲੱਗਾ ਜੀ।
ਹਾਂ, ਨੰਬਰ ਵਿੱਚ ਉੱਤੇ ਤੇ ਵੀ ਮੈਂਸ਼ਨ ਹੈ, ਨਹੀਂ ਬੋਲ ਕੇ ਵੀ ਦੱਸ ਦਿੰਦੇ ਆ।
ਹਾਂ ਜੀ ਹਾਂ, thank you ਜੀ। ਹਾਂਜੀ ਹਾਂਜੀ, ਨੰਬਰ ਹਾਂਜੀ ਆ ਬਾਈਆਂ ਦਾ ਆ ਗਿਆ ਜੀ ਉੱਪਰ ਇਹਦੇ ਬੋਰਡ ਤੇ। ਹਾਂਜੀ, ਬੋਲ ਦਿਓ ਜੀ, ਬੋਲ ਦਿਓ ਤੁਸੀਂ ਨੰਬਰ।
ਅਠਾਨਵੇਂ ਇੱਕ ਛਿਆਲੀ ਅਠੱਤੀ ਤਿੰਨ ਸੌ ਦੋ।
ਹਾਂਜੀ, ਲਓ ਜੀ, ਇਹ ਬਾਈਆਂ ਦਾ ਨੰਬਰ ਆ ਗਿਆ। ਬਾਕੀ ਇੰਸਟਾਗ੍ਰਾਮ ਬਾਈ ਕੋਈ ਆਈਡੀ ਵਗੈਰਾ ਬੋਲ ਦਿਓ ਆਪਦੀ।
ਹਾਂਜੀ, ਅਲੀ ਗੌਂਡਰ ਕੌਣੀ ਸਟੱਡ ਫਾਰਮ ਹੈ ਜੀ ਇੰਸਟਾਗ੍ਰਾਮ ਤੇ।
ਅੱਛਾ, ਅਲੀ ਗੌਂਡਰ ਕੌਣੀ ਸਟੱਡ ਫਾਰਮ ਦੇ ਨਾਮ ਤੋਂ ਜੀ। ਠੀਕ ਹੈ ਵੀਰ ਜੀ।
ਹਾਂਜੀ, ਤੇ ਫੇਸਬੁੱਕ ਤੇ ਕਾਵਲ ਕੌਣੀ ਅਲੀ ਗੌਂਡਰ ਸਟੱਡ ਫਾਰਮ।
ਅੱਛਾ ਜੀ, ਲਓ ਜੀ, ਬਾਈ ਜੀ ਦੀ ਡਿਟੇਲ ਆ ਗਈ ਤੁਹਾਡੇ ਕੋਲ, ਤੁਸੀਂ ਇਹਨਾਂ ਨਾਲ ਰਾਬਤਾ ਕਰ ਸਕਦੇ ਹੋ ਜੀ। ਧੰਨਵਾਦ। ਹਾਂਜੀ, ਲਓ ਜੀ, ਆਪਾਂ ਭਿੰਡਰ ਸਟੱਡ ਫਾਰਮ ਵਾਲੇ ਬਾਈਆਂ ਕੋਲ ਆਏ ਸੀ। ਕੱਲ ਬਿਲਾਵਲ ਨੂੰ ਮਿਲਣਾ ਰਹਿ ਗਿਆ ਸੀ। ਕੱਦ ਇਹਦਾ ਹੈਗਾ ਜੀ ਇਕਹੱਤਰ ਇੰਚ ਤੇ ਬਾਈ ਜੀ ਨਾਲ ਗੱਲਬਾਤ ਕਰਕੇ ਇਹਦੀਆਂ ਡਿਟੇਲਾਂ ਸਾਰੀਆਂ ਬਿਲਾਵਲ ਦੇ ਲੈਣੇ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਹਾਂਜੀ, ਸਤਿ ਸ਼੍ਰੀ ਅਕਾਲ ਬਾਈ। ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਠਾਕ?
ਵਧੀਆ, ਕਿਰਪਾ ਜੀ, ਕਿਰਪਾ।
ਕਿਵੇਂ ਚੱਲੀ ਜਾਂਦਾ ਮੇਲਾ, ਵਧੀਆ?
ਬਹੁਤ ਬਹੁਤ ਵਧੀਆ ਜੀ, ਬਹੁਤ ਮਜ਼ਾ ਆ ਰਿਹਾ, ਆਨੰਦ ਆ ਰਿਹਾ ਜੀ, ਹੈ ਸਾਰੇ ਘੋੜੇ ਕੁੜੀਆਂ ਦੇਖ ਕੇ ਹਨਾ।
ਚਲੋ ਵਧੀਆ ਜੀ। ਹਾਂਜੀ ਬਿਲਕੁਲ।
ਤੇ ਬਾਈ ਜੀ, ਕੀ ਡਿਟੇਲਾਂ ਨੇ ਇਹਦੀਆਂ ਜੀ ਬਿਲਾਵਲ ਦੀਆਂ?
ਇਹ ਆ ਗਿਆ ਵੀਰ ਜੀ ਆਪਣਾ ਬਿਲਾਵਲ।
ਅੱਛਾ ਜੀ,
ਹਾਂਜੀ, ਕੱਲ ਦੀ ਲੋਕ ਬੜਾ ਜ਼ਿਆਦਾ ਡਿਮਾਂਡ ਸੀ ਕਿ ਬਿਲਾਵਲ ਨਹੀਂ ਆ ਰਿਹਾ।
ਡਿਮਾਂਡ ਸੀ, ਮੈਂ ਦੁਬਾਰੇ ਆਇਆ ਅੱਜ, ਮੈਂ ਕਿਹਾ ਦੇਖ ਕੇ ਜਾਣਾ ਹੈ।
ਚਲੋ ਵਧੀਆ।
ਹਾਂਜੀ।
ਇਹ ਬਲਾਵਲ ਵੀ ਇਹਦਾ ਆ ਗਿਆ ਜੇ ਇਕਹੱਤਰ ਇੰਚ ਕੱਦ, ਇਕਹੱਤਰ ਇੰਚ ਇਹਦੀ ਹਾਈਟ ਹੋ ਗਈ ਆ।
ਅੱਛਾ ਜੀ, ਇਕਹੱਤਰ ਇੰਚ ਕੱਦ।
ਬਾਕੀ ਇਹਦਾ ਜਿਹੜਾ ਬਾਪ ਹੈ ਉਹ ਹੈਗਾ ਅਸ਼ਵਰਾਜ, ਤੇ ਜਿਹੜਾ ਇਹਦਾ ਦਾਦਾ ਉਹ ਆ ਗਿਆ ਕੱਲਾਣਾ ਚੇਤਕ।
ਠੀਕ ਹੈ ਜੀ। ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਤੇ ਇਹ ਇਸ ਟਾਈਮ ਕਵਰਿੰਗ ਲਈ ਸਟਾਰਟ ਆ ਆਪਣੇ ਕੋਲ, ਮਤਲਬ ਇਕਤਾਲੀ ਹਜ਼ਾਰ ਰੁਪਏ ਦੀ ਮੀਟਿੰਗ ਫੀਸ ਆ।
ਅੱਛਾ ਜੀ। ਅੱਛਾ ਜੀ, ਠੀਕ ਹੈ।
ਹਾਂਜੀ, ਤੇ ਬਾਕੀ ਇਹ ਪਿੰਡ ਸਟੱਡ ਫਾਰਮ ਤੇ ਇੱਕ ਆਪਾਂ ਕੂੰਜ ਵੀ ਲੈਂਦੀ ਜਿਹੜੀ ਆਪਾਂ ਕੱਲ ਬੜਾ ਹੈਗਾ ਸੀ ਚਰਚਾ ਦੇ ਜ਼ਿਕਰ।
ਤੇ ਅੱਛਾ, ਉਹ ਵੀ ਉਹ ਵੀ ਉਹ ਵੀ ਦੇਖਦੇ ਆ ਕੂੰਜ ਇਹਨਾਂ ਕੋਲ। ਕੱਲ ਆਪਣੀ ਵੀਡੀਓ ਜਿਹਨੇ ਪਹਿਲਾਂ ਹੀ ਦੇਖੀ ਹੈ ਨਾ, ਉਹਨੂੰ ਪਤਾ ਵੀ ਉਹ ਰਹਿ ਗਿਆ ਸੀ ਆ ਵਿੱਚੋਂ, ਕਿਉਂਕਿ ਹੈ ਨਹੀਂ ਸੀ।
ਹਾਂਜੀ ਹਾਂਜੀ
ਅੱਜ ਇਹ ਵੀ ਆ ਗਿਆ, ਅਵੇਲੇਬਲ ਹੈ ਇੱਥੇ ਹਨਾ। ਬਈ ਕਿਸੇ ਨੇ ਦੇਖਣਾ ਜੇ ਕੱਲ ਨੂੰ ਵੀ ਚੱਲੂ ਬਾਈ ਜੀ ਮੇਲਾ ਇਹ?
ਹਾਂਜੀ, ਬਿਲਕੁਲ ਵੀਰ ਜੀ। ਹਾਂਜੀ, ਕੱਲ ਨੂੰ ਵੀ ਇੱਥੇ ਆ ਜੀ।
ਕੱਲ ਨੂੰ ਵੀ ਚੱਲੂ। ਕੱਲ ਤਰੀਕ ਹੈਗੀ ਆ ਇੱਕੀ ਨਾ ਬਾਈ, ਬਾਈ ਤਰੀਕ ਕੱਲ ਨੂੰ ਬਾਈ ਤਰੀਕ, ਅੱਜ ਤਾਂ ਹੈਗੀ ਆ ਇੱਕੀ, ਤੇ ਬਾਈ ਤਰੀਕ ਨੂੰ ਵੀ ਤੁਸੀਂ ਆਣ ਕੇ ਬਾਈ ਦੇਖ ਸਕਦੇ ਹੋ।
ਹਾਂਜੀ ਬਾਈ। ਹਾਂਜੀ,
ਤੇ ਕਿੰਨੇ ਚਿਰ ਤੋਂ ਬਾਈ ਆਪਣੇ ਕੋਲ ਇਹ?
ਬਲਾਵਲ ਆਪਾਂ ਫਰਵਰੀ ਚ ਲਿਆ ਸੀ ਅੰਕਲ ਜਸਪਾਲ ਕੋ।
ਅੱਛਾ ਜੀ, ਫਰਵਰੀ ਚ ਲਿਆ ਸੀ ਬਾਈ ਨੇ।
ਹਾਂਜੀ, ਤੇ ਆ ਹਾਂਜੀ, ਇਸੇ ਫਰਵਰੀ ਚ ਆਪਣੇ ਕੋ ਆਇਆ ਹੈ, ਤਾਂ ਆਪਣੀ ਪਹਿਲੀ ਦੀਵਾਲੀ ਮੰਡੀ ਆ।
ਅੱਛਾ ਅੱਛਾ ਅੱਛਾ, ਪਹਿਲੀ ਮੰਡੀ ਹੈ।
ਹਾਂਜੀ ਹਾਂਜੀ
ਚਲੋ ਵਧੀਆ ਜੀ, ਪ੍ਰਮਾਤਮਾ ਕਰੇ ਤੁਸੀਂ ਹਰ ਮੰਡੀ ਜਾਓ।
ਹਾਂਜੀ, ਇਦਾਂ ਹੀ ਆ ਜੀ, ਭਰਾਵਾਂ ਦਾ ਪਿਆਰ ਹੋਵੇ ਤੇ ਵੇਖੋ ਇੱਥੋਂ ਤੱਕ ਬੰਦਾ।
ਬਿਲਕੁਲ ਪਿਆਰ ਨਾਲ ਹੀ ਜੀ, ਸਹੀ ਗੱਲ ਆ।
ਹਾਂਜੀ
ਤੇ ਬਾਕੀ ਦੇਖੀ ਬਾਈ ਜੀ ਕੂੰਜ ਵਾਲੇ ਪਾਸੇ, ਚਲੋ ਜੀ ਆ ਜਾਓ।
ਹਾਂਜੀ ਹਾਂਜੀ, ਆਜੋ ਜੀ।
ਦੱਸੋ ਬਾਈ ਜੀ ਇਹਦੇ ਬਾਰੇ, ਕੂੰਜ ਬਾਰੇ ਜੀ, ਇਹਦੀਆਂ ਡਿਟੇਲਾਂ ਜੀ।
ਹਾਂਜੀ, ਇਹ ਆ ਗਈ ਆਪਣੀ ਕੂੰਜ, ਤੇ ਇਹਦਾ ਹਾਈਟ ਆ ਗਈ ਬਹੱਤਰ ਇੰਚਸ, ਬਹੱਤਰ ਇੰਚ,
ਹਾਂਜੀ ਹਾਂਜੀ। ਕਿੰਨੀ? ਬਹੱਤਰ ਇੰਚ। ਲਓ ਜੀ, ਬਹੱਤਰ ਇੰਚ ਇਹਦੀ ਹਾਈਟ ਹੈ ਜੀ, ਕਰੋ ਚੈੱਕ।
ਤੇ ਬਾਕੀ ਇਹ ਜਿਉਣੇ ਦੀ ਆਪ।
ਅੱਛਾ ਜੀ, ਦਿਖਾ ਬਾਈ ਸਾਈਡ ਤੋਂ ਕਰਾਂ ਜਾਂ ਦਿਖਾ।
ਹਾਂਜੀ,
ਅੱਛਾ ਅੱਛਾ ਜੀ, ਇਹ ਕਿੰਨੇ ਚਿਰ ਤੋਂ ਆਪਣੇ ਕੋਲ ਵੀਰ ਜੀ?
ਇਹ ਆਪਣੇ ਕੋਲ ਸਾਲ ਹੋ ਗਿਆ ਜੀ ਆਈ ਨੂੰ ਫਾਰਮ ਤੇ, ਤੇ ਇਹਦੀ ਹਾਈਟ ਹਾਈਟ ਜਿਹੜੀ ਬਹੱਤਰ ਇੰਚ ਆ, ਇਹਦੀ ਉਮਰ ਜਿਹੜੀ ਛੱਤੀ ਮੰਥ ਆ।
ਅੱਛਾ ਅੱਛਾ ਜੀ। ਅੱਛਾ ਜੀ, ਅ ਤਿੰਨ ਸਾਲ ਹੋ ਗਈ, ਤਿੰਨ ਸਾਲ ਦੀ ਹੈ ਜੀ ਇਹ ਕੂੰਜ।
ਹਾਂਜੀ ਹਾਂਜੀ, ਤਿੰਨ ਸਾਲ। ਹਾਂਜੀ ਹਾਂਜੀ, ਹੁਣ ਉਹ ਗੇੜਾ ਲਾ ਕੇ ਆਈ ਹੈ।
ਵਾਕਈ ਕੂੰਜ ਹੈ ਜੀ ਇਹ ਪੂਰੀ। ਚੈੱਕ ਕਰੋ ਤੁਸੀਂ ਇਹਦਾ ਔਰਾ ਹੈ।
ਹਾਂਜੀ
ਪੂਰੀ ਮੰਡੀ 'ਚ ਬਹੱਤਰ ਇੰਚ ਨਹੀਂ ਹੋਣਾ ਜੀ ਕਿਤੇ ਵੀ, ਪੂਰੀ ਮੰਡੀ 'ਚ ਇਹੀ।
ਹਾਂ ਜੀ। ਅੱਛਾ ਜੀ, ਲਓ ਜੀ, ਕਹਿੰਦੇ ਇਹੀ ਹੈ ਜੀ ਬਹੱਤਰ ਇੰਚ ਪੂਰੀ ਮੰਡੀ 'ਚ। ਤੇ ਆਪਾਂ ਵੀ ਪੂਰੀ ਇੱਛਾ ਨਾਲ, ਪੂਰੇ ਸਵਾਦ ਨਾਲ ਵੀਡੀਓ ਬਣਾਉਣ ਆਏ।
ਹਾਂਜੀ,
ਅਸੀਂ ਕੱਲ ਆਏ ਸੀਗੇ ਤੇ ਇਹਦੀ ਡਿਟੇਲ ਰਹਿ ਗਈ ਸੀਗੀ ਜੀ, ਤੇ ਮੈਂ ਕਿਹਾ ਚਲੋ ਦੇਖ ਕੇ ਜਾਂਦੇ ਆ। ਵੀਰ ਜੀ, ਤੁਸੀਂ ਆਪਾਂ ਨੂੰ ਟਾਈਮ ਦਿੱਤਾ, ਤੁਹਾਡਾ ਧੰਨਵਾਦ ਬਹੁਤ ਬਹੁਤ ਜੀ।
ਨਾ ਨਾ, ਕੋਈ ਗੱਲ ਨਹੀਂ ਵੀਰ ਜੀ, ਤੁਹਾਡਾ ਧੰਨਵਾਦ ਤੁਸੀਂ, ਕਿਉਂਕਿ ਘਰ ਬੈਠੇ ਬੰਦ ਸੱਜਣਾਂ ਨੂੰ ਮੈਂ ਕੱਲ ਵੀ ਦੱਸਿਆ ਸੀ ਕਿ ਉਹਨਾਂ ਤੱਕ ਪਹੁੰਚਣ ਦੀ ਸਾਰੀ ਡਿਟੇਲ।
ਹਾਂ ਜੀ, ਹਾਂ, ਜ਼ਰੂਰ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ। ਆ ਸਾਡਾ ਫਰਜ਼ ਹੈ ਜੀ, ਜੇ ਆਪਣਾ ਚੈਨਲ ਹੈ ਤੇ ਸਾਰਿਆਂ ਤੱਕ ਪਹੁੰਚਾਈਏ ਜਿਹੜੇ ਨਹੀਂ ਆ ਸਕਦੇ ਵੀਰ ਭਰਾ।
ਨਾ ਨਾ, ਬਿਲਕੁਲ, ਹਾਂਜੀ, ਬਿਲਕੁਲ ਵੀਰ ਜੀ, ਇਹ ਤੁਹਾਡਾ ਬਹੁਤ ਵੱਡਾ ਯੋਗਦਾਨ।
ਹਾਂਜੀ ਹਾਂਜੀ। ਤੇ ਤੁਹਾਡਾ ਵੀ ਬੜਾ ਉਪਰਾਲਾ, ਟਾਈਮ ਕੱਢ ਕੇ ਇਸ ਤਰ੍ਹਾਂ ਹਨਾ ਅਟੈਂਡ ਕਰਨਾ ਜੀ, ਇਹ ਸ਼ੌਂਕ ਤੋਂ ਬਿਨਾਂ ਨਹੀਂ ਹੁੰਦਾ ਜੀ ਇਹ ਚੀਜ਼ਾਂ।
ਹਾਂਜੀ, ਨਹੀਂ ਨਹੀਂ, ਚਲੋ, ਹਾਂਜੀ, ਬਿਲਕੁਲ ਵੀਰ ਜੀ। ਹਾਂਜੀ, ਇਹ ਚੀਜ਼ਾਂ ਸ਼ੌਂਕ ਮੰਗਦੀਆਂ, ਬਾਕੀ ਟਾਈਮ ਮੰਗਦੀਆਂ।
ਬਿਲਕੁਲ ਜੀ, ਹਾਂ ਜੀ, ਹਾਂ, ਬਿਲਕੁਲ।
ਉਹ ਇਹਦੀ ਬੱਚੀ ਆ ਜੀ।
ਹਾਂਜੀ, ਨਹੀਂ, ਉਹ ਆਪਣੀ ਦਲਸ਼ੇਰ ਕਾਕੀ ਦੀ ਹੈਗੀ।
ਹਾਂਜੀ, ਚਲੋ ਠੀਕ ਹੈ ਵੀਰ ਜੀ, ਧੰਨਵਾਦ ਜੀ।
ਹਾਂ, ਧੰਨਵਾਦ ਜੀ।
ਓਕੇ ਜੀ।
ਆਹ ਵੇਖੋ।
ਲਓ ਜੀ, ਆ ਵੀ ਕੁਛ ਫਾਰਮ ਨੇ ਜੀ, ਸ਼ਾਹ ਸਟੱਡ ਫਾਰਮ, ਪਿੰਡ ਦੁਲੱਟ, ਗੁਰਦਾਸਪੁਰ, ਰਣਜੀਤ ਸਿੰਘ ਰਾਣਾ। ਲਓ ਜੀ, ਆ ਚੈੱਕ ਕਰੋ ਤੁਸੀਂ। ਹੂੰ ਆ ਲਓ ਜੀ, ਬਾਜਵਾ ਸਟੱਡ ਫਾਰਮ, ਗੁਰਲਾਲ ਸਿੰਘ ਬਾਜਵਾ, ਆ ਜਾਓ ਜੀ। ਲਓ ਜੀ ਬਈ, ਸ਼ੌਂਕੀਆਂ ਦਾ ਕੰਮ ਹੈ ਇਹ, ਸ਼ੌਂਕ ਤੋਂ ਬਿਨਾਂ ਇਹ ਕੰਮ ਨਹੀਂ ਹੁੰਦਾ। ਆ ਦੇਖੋ ਜੀ ਇੱਧਰ, ਹੂੰ ਇੱਥੇ ਬੜਾ ਇਕੱਠ ਹੋਇਆ ਵੀ। ਦੇਖੀ, ਆ ਜਾ, ਆ ਜਾ ਵੀ, ਆ ਜਾ ਮੱਲਾ।
ਲੈ ਵੀ ਲੈ, ਇਹ ਸਟੱਡ ਫਾਰਮ ਵਾਲੇ ਬਾਈਆਂ ਕੋਲ ਖੜੇ ਆ ਆਸੀ ਕਲਾਂ ਲੁਧਿਆਣਾ, ਤੇ ਸਟਾਲੀਅਨ ਨਵਾਬ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਜੀ?
ਬਹੁਤ ਵਧੀਆ ਜੀ।
ਹਾਂਜੀ, ਵਧੀਆ ਚਾਹੀਦਾ। ਭਾਜੀ ਦੱਸੋ ਇਹਦੀਆਂ ਡਿਟੇਲਾਂ ਜੀ ਨਵਾਬ ਦੀਆਂ।
ਨਵਾਬ ਹੈ ਜੀ, ਇਹਦਾ ਨਾਮ ਹੈ ਨਵਾਬ ਜੀ, ਤੇ ਇਹਦਾ ਸਾਇਰਾ ਰਤਨਾਕਰ ਤੇ ਮਾਂ ਇਹਦੀ ਮੋਹਣੀ ਹੈ ਜੀ।
ਹਾਂਜੀ, ਅੱਛਾ ਜੀ, ਮੋਹਣੀ।
ਹਾਂਜੀ।
ਅੱਛਾ ਜੀ, ਠੀਕ ਹੈ ਜੀ। ਕਿੰਨੇ ਚਿਰ ਤੋਂ ਆਪਣੇ ਕੋਲ ਇਹ?
ਇਹ ਤਕਰੀਬਨ ਛੇ ਸਾਲ ਤੋਂ, ਪੰਜ ਛੇ ਸਾਲ ਤੋਂ ਸਾਡੇ ਕੋਲ ਹੈ।
ਅੱਛਾ ਅੱਛਾ, ਪਹਿਲਾਂ ਆਏ ਤੁਸੀਂ ਮੇਲੇ 'ਚ ਕਿ ਐਤਕੀ ਆਏ?
ਨਹੀਂ, ਇਸ ਵਾਰੀ ਪਹਿਲੀ ਵਾਰ ਆਏ ਹਾਂ ਜੀ ਅੰਮ੍ਰਿਤਸਰ।
ਅੱਛਾ, ਪਹਿਲੀ ਵਾਰ ਦੀਵਾਲੀ ਮੇਲੇ ਤੇ।
ਹਾਂਜੀ।
ਅੱਛਾ ਅੱਛਾ, ਪਹਿਲਾਂ ਤਾਂ ਜਾਂਦੇ ਰਹੋਗੇ ਉੱਥੇ ਕ- ਅੱਛਾ ਅੱਛਾ ਜੀ, ਲਓ ਜੀ ਕਰੋ ਚੈੱਕ ਤੁਸੀਂ।
ਹਾਂਜੀ, ਪਹਿਲਾਂ ਤਾਂ ਸਾਰੇ ਜਾਂਦੇ ਆ। ਹਾਂਜੀ।
ਕਿੰਨਾ ਕੱਦ ਹੈਗਾ ਜੀ ਇਹਦਾ?
ਇਹ ਤਕਰੀਬਨ ਚੌਂਹਠ ਪਲੱਸ ਹੈ ਜੀ।
ਚੌਂਹਠ ਪਲੱਸ ਹੈ ਜੀ।
ਹਾਂਜੀ।
ਲਓ ਜੀ ਚੌਂਹਠ ਪਲੱਸ ਇਹਦਾ ਕੱਦ ਹੈ ਜੀ। ਢੋਲ ਵੱਜਣ ਲੱਗ ਗਿਆ ਸੀਗਾ ਤੇ ਪੱਬ ਉੱਠਣ ਲੱਗ ਗਏ ਨੇ। ਦਿਖਾ ਮਾੜਾ ਜਿਹਾ ਇੱਧਰ, ਆਹ ਦੇਖ ਕਰਾ ਚੈੱਕ। ਲਓ ਜੀ, ਇਹ ਹੈਗਾ ਜੀ ਨਵਾਬ ਲੁਧਿਆਣੇ ਤੋਂ। ਤੇ ਬਾਕੀ ਭਾਜੀ ਕਿੱਥੇ ਆਸੀ ਕਲਾਂ ਪਿੰਡ ਹੈ ਜਿਹੜਾ ਆਪਣਾ?
ਆਸੀ ਕਲਾਂ ਪਿੰਡ ਆ ਲੁਧਿਆਣੇ ਦੇ ਕੋਲ ਜੀ, ਲੁਧਿਆਣੇ ਤੋਂ ਪੰਦਰਾਂ ਕਿਲੋਮੀਟਰ ਮਲੇਰਕੋਟਲਾ ਰੋਡ ਦੇ ਉੱਤੇ ਪਿੰਡ ਆ, ਡੇਹਲੋਂ ਵਾਲੇ ਪਾਸੇ ਜੀ।
ਅੱਛਾ ਅੱਛਾ ਜੀ, ਅੱਛਾ ਜੀ, ਅੱਛਾ ਮਲੇਰਕੋਟਲਾ ਰੋਡ ਤੇ ਡੇਹਲੋਂ ਵਾਲੇ ਪਾਸੇ ਨੂੰ। ਹਾਂ ਜੀ, ਠੀਕ ਠੀਕ, ਓਕੇ ਜੀ। ਲਓ ਜੀ, ਆ ਬਾਈ ਜੀ ਕੋਲ ਇੱਕ ਜਿਹੜੇ ਆਸੀ ਕਲਾਂ ਵਾਲੇ ਬਾਈ ਜੀ ਨੇ, ਇਹਨਾਂ ਕੋਲ ਇੱਕ ਮਹਿਤਾਬ ਵੀ ਹੈਗਾ, ਇਹਦੇ ਬਾਰੇ ਦੱਸਣਗੇ। ਇਹ ਵੀਰ ਜੀ ਇਹ ਕਿੱਦਾਂ ਜੀ?
ਇਹਦਾ ਕੁੜੀ ਦਾ ਨਾਮ ਮਹਿਤਾਬ ਹੈ ਜੀ, ਤੇ ਇਹਦਾ ਸਾਇਰਾ ਦੇਵਰਾਜ, ਤੇ ਜਿਹੜੀ ਇਹਦੀ ਮਾਂ ਹੈਗੀ ਹੈ ਜੀ ਉਹ ਪੰਜਾਬ ਵਾਲੀ ਸ਼ਾਨ ਦੀ ਹੈ ਜੀ।
ਅੱਛਾ ਜੀ, ਅੱਛਾ ਜੀ, ਪੰਜਾਬ ਵਾਲੀ ਸ਼ਾਨ ਦੀ।
ਹਾਂਜੀ,
ਤੇ ਕੱਦ ਇਹਦਾ ਹੈਗਾ ਜੀ ਪੈਂਹਠ ਇੰਚ ਹੈ, ਪੈਂਹਠ ਪਲੱਸ ਹੈ ਜੀ।
ਪੈਂਹਠ ਪਲੱਸ ਹੀ ਹੈ ਜੀ। ਹਾਂਜੀ ਹਾਂਜੀ।
ਲੈ ਵੀ ਦਿਖਾ ਮੁੰਡਿਆ ਸਾਈਡ ਤੋਂ ਵੀ ਜਾ ਕੇ, ਪੈਂਹਠ ਪਲੱਸ ਕੱਦ ਹੈ ਜੀ ਇਹਦਾ। ਤੇ ਇਹਦਾ ਨਾਮ ਹੈਗਾ ਜੀ ਮਹਿਤਾਬ। ਕਰੋ ਚੈੱਕ ਤੁਸੀਂ। ਲਓ ਜੀ, ਆ ਬਾਈ ਜੀ ਊਂਠ ਲੈ ਕੇ ਆਏ ਨੇ ਮੇਲੇ ਦੇ ਵਿੱਚ, ਤੇ ਇਹ ਦੋ ਨੇ। ਦਿਖਾ ਦੇ ਬਈ ਚੰਗੀ ਤਰ੍ਹਾਂ ਉਰਲੇ ਪਾਸੇ ਵੀ। ਇਹਦੇ ਬਾਰੇ ਪੁੱਛਦੇ ਆ ਸੇਲ ਵਾਸਤੇ ਆ ਜਾਂ ਕਿਵੇਂ ਆ। ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਹਾਂਜੀ, ਵਧੀਆ ਚਾਹੀਦਾ। ਤੇ ਕਿਵੇਂ ਜੀ ਆਪਾਂ ਸੇਲ ਵਾਸਤੇ ਆ, ਕਿਵੇਂ ਆ, ਕੀ ਇਹਨਾਂ ਦਾ ਮੁੱਲ ਹੈ?
ਹਾਂਜੀ ਹਾਂਜੀ, ਸੇਲ ਵਾਸਤੇ ਲੈ ਕੇ ਆਏ ਜੀ।
ਹਾਂਜੀ, ਅੱਛਾ, ਕਿੱਥੋਂ ਆਏ ਆਪਾਂ ਜੀ?
ਔ ਅਸੀਂ ਸਾਡਾ ਪਿੰਡ ਨੂਰਪੁਰ ਹੈ ਜੀ।
ਅੱਛਾ ਜੀ,
ਹਾਂ, ਨੂਰਪੁਰ, ਤਹਿਸੀਲ ਲੋਪੋਕੇ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਹੀ ਆ।
ਅੱਛਾ ਜੀ, ਅੱਛਾ ਅੱਛਾ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ, ਲੋਪੋਕੇ ਚੋਗਾਵਾਂ।
ਹਾਂਜੀ ਹਾਂਜੀ ਹਾਂਜੀ, ਲੋਪੋਕੇ ਚੋਗਾਵਾਂ। ਹਾਂਜੀ ਹਾਂਜੀ।
ਓਕੇ ਜੀ, ਠੀਕ ਹੈ ਜੀ। ਤੇ ਕੀ ਮੁੱਲ ਰੱਖਿਆ ਜੀ ਆਪਾਂ ਇਹਨਾਂ ਦਾ ਜੀ?
ਮੁੱਲ ਤੇ ਵੇਖੋ ਜੀ, ਜੇ ਮੰਗੀਏ ਤੇ ਫਿਰ ਤੇ ਕੋਈ ਦੇ ਨਹੀਂ ਸਕਦਾ।
ਦੇ ਨਹੀਂ ਸਕਦਾ ਜੀ।
ਹਾਂਜੀ, ਅਸੀਂ ਬੜਾ ਸ਼ੌਂਕ ਦੇ ਨਾਲ ਲੈ ਕੇ ਆਏ ਸੀ ਰਾਜਸਥਾਨ ਚੂਰੂ ਜ਼ਿਲ੍ਹੇ ਤੋਂ, ਤੇ ਬਹੁਤ ਸੋਹਣਾ ਸਾਨੂੰ ਇਹਦਾ ਰਿਸਪੌਂਸ ਵੀ ਮਿਲਿਆ।
ਹਾਂ ਜੀ, ਬਿਲਕੁਲ। ਅੱਛਾ ਅੱਛਾ, ਹਾਂਜੀ ਹਾਂਜੀ, ਅੱਛਾ ਜੀ, ਠੀਕ ਹੈ ਜੀ।
ਹਾਂ, ਤੇ ਅਸੀਂ ਇਹਨਾਂ ਨੂੰ ਮਾਰਚ 'ਚ ਲੈ ਕੇ ਆਏ ਸੀ।
ਕਿੰਨਾ ਚਿਰ ਹੋ ਗਿਆ ਆਪਣੇ ਕੋਲ ਇਹਨਾਂ ਨੂੰ? ਆ ਮਾਰਚ, ਗਰਮੀਆਂ ਦੇ ਵਿੱਚ ਐਤਕੀ।
ਹਾਂ, ਗਰਮੀਆਂ 'ਚ, ਹਾਂਜੀ।
ਅੱਛਾ ਅੱਛਾ ਜੀ,
ਤੇ ਮਾਰਚ 'ਚ ਲੈ ਕੇ ਆਏ ਸੀ ਤੇ ਉਸ ਤੋਂ ਬਾਅਦ ਫਿਰ ਅਸੀਂ ਸਾਰਾ ਇਹਨਾਂ ਦੀ ਅਹ, ਜਿੱਥੇ ਆਪਣੀ ਹੈਗੀ ਸੀ ਪਬਲਿਕ ਸਿਟੀ, ਜਿਵੇਂ ਵਾਹਗਾ ਬਾਰਡਰ ਹੋ ਗਿਆ, ਸਾਡੇ ਲਾਗੇ ਟੋਲ ਟੈਕਸ ਪੈਂਦਾ, ਉੱਥੇ ਹੋ ਗਿਆ, ਤੇ ਫਿਰ ਅਸੀਂ ਉੱਥੇ ਵੀ ਕੰਮ ਕੀਤਾ।
ਹੂੰ ਜੀ ਜੀ, ਹਾਂਜੀ ਹਾਂਜੀ ਹਾਂਜੀ, ਅੱਛਾ ਅੱਛਾ ਜੀ,
ਤੇ ਫਿਰ ਸਾਨੂੰ ਥੋੜੀ ਜੀ ਲੇਬਰ ਦੀ ਪ੍ਰੋਬਲਮ ਆਈ, ਫਿਰ ਘਰ ਦੇ ਰੁਝੇਵੇਂ ਸੀ ਥੋੜੇ ਜਿਹੇ, ਉਹਦੇ ਕਰਕੇ ਫਿਰ ਅਸੀਂ ਸੇਲ ਕਰਨਾ ਜੀ।
ਅੱਛਾ ਜੀ, ਅੱਛਾ ਜੀ। ਤੇ ਹੁਣ ਸੇਲ ਕਰਨਾ ਹੁਣ? ਅੱਛਾ ਅੱਛਾ ਜੀ, ਚਲੋ ਤੁਸੀਂ ਦੱਸ ਦਿਓ ਕੀ ਪ੍ਰਾਈਸ ਜੇ ਤੁਸੀਂ ਰੱਖਣਾ ਜੀ ਇਹਦਾ।
ਤੇ ਪ੍ਰਾਈਸ ਅਸੀਂ ਡੇਢ ਲੱਖ ਤੇ ਦੋਵੇਂ ਸੇਲ ਕਰ ਦਿੰਦੇ ਹਾਂ।
ਅੱਛਾ, ਡੇਢ ਲੱਖ ਦੇ ਭਾਈ ਦੋਵੇਂ ਆ ਸੇਲ ਕਰਨੇ ਇਹਨਾਂ ਨੇ ਬਾਈ ਜੀ ਹਰਾਂ ਨੇ।
ਹਾਂ, ਸੇਲ ਕਰ ਦਿੰਦੇ ਹਾਂਜੀ ਹਾਂਜੀ।
ਤੇ ਬਾਈ ਜੀ, ਤੁਸੀਂ ਨੰਬਰ ਵਗੈਰਾ ਬੋਲ ਦਿਓ ਆਪਣਾ ਜੀ ਵਿੱਚ।
ਆ ਨੰਬਰ ਜੀ ਸਾਡਾ ਅਠਾਨਵੇਂ ਸੱਤ ਛੱਬੀ ਪਚਵੰਜਾ ਨੌ ਛਿਆਸੀ ਆ।
ਹਾਂਜੀ। ਲਓ ਜੀ, ਨੰਬਰ ਬਾਈ ਜੀ ਹਰਾਂ ਨੇ ਬੋਲਤਾ ਹੈ।
ਹਾਂਜੀ, ਅਠਾਨਵੇਂ ਸੱਤ ਛੱਬੀ ਪਚਵੰਜਾ ਨੌ ਛਿਆਸੀ।
ਹੂੰ ਤੇ ਤੁਸੀਂ ਇਹਨਾਂ ਨਾਲ ਜਿਹੜਾ
ਤੇ ਇਹ ਸਵਾਰੀ ਵੀ ਕਰਦੇ ਆ ਜੀ, ਬੜਾ ਬੜਾ ਸੋਹਣਾ।
ਅੱਛਾ ਅੱਛਾ ਜੀ, ਹਾਂ, ਇਹਨੇ ਤੁਸੀਂ ਸਜਾਇਆ ਵੀ ਵਧੀਆ, ਸ਼ੌਂਕ ਨਾਲ ਰੱਖੇ ਪੂਰੇ ਤੁਸੀਂ।
ਹਾਂ ਹਾਂ ਹਾਂ, ਮਤਲਬ ਰਾਈਡ ਕਰਦੇ ਆ ਤੇ ਵਿਆਹ ਸ਼ਾਦੀਆਂ 'ਚ ਵੀ ਮਤਲਬ ਵੀ ਇਹਨਾਂ ਨੂੰ, ਹਾਂ ਹਾਂ, ਟ੍ਰੈਂਡ ਚੱਲਦਾ ਪਿਆ।
ਹਾਂਜੀ ਹਾਂਜੀ, ਜਾਂਦੇ ਹੋਣਗੇ। ਹਾਂਜੀ, ਕਿਉਂਕਿ ਅੱਜ ਕੱਲ ਟ੍ਰੈਂਡ ਚੱਲਿਆ ਬੜਾ ਵਧੀਆ, ਲੈ ਕੇ ਜਾਂਦੇ ਨੇ ਜੀ।
ਹਾਂ, ਬਰਾਤਾਂ ਦੇ ਵਿੱਚ ਜਾਗੋ ਤੇ ਲੈ ਕੇ ਜਾਣਾ ਜਾਂ ਹੋਰ ਘਰ ਦੇ ਇਹਨੂੰ ਰਾਜਸਥਾਨ।
ਠੀਕ ਹੈ ਜੀ। ਅੱਛਾ, ਰਾਜਸਥਾਨ ਤੋਂ ਲੈਂਦੇ ਆਣਾ ਤੁਸੀਂ ਹਨਾ?
ਹਾਂਜੀ ਹਾਂਜੀ, ਬਹੁਤ ਵਧੀਆ।
ਠੀਕ ਹੈ ਵੀਰ ਜੀ, ਵਧੀਆ ਲੱਗਾ ਜੀ ਵੇਖ ਕੇ ਇਹਨਾਂ ਨੂੰ।
ਹਾਂਜੀ ਹਾਂਜੀ।
ਹਾਂਜੀ
ਤੇ ਸਾਨੂੰ ਵੀ ਆਹੀ ਮੰਡੀ ਦਾ ਸਾਨੂੰ ਉਡੀਕ ਸੀ ਵੀ ਲੱਗਣੀ ਇੱਥੇ ਦੀਵਾਲੀ ਵਾਲੀ ਮੰਡੀ।
ਹਾਂ ਜੀ, ਨਹੀਂ ਦੀਵਾਲੀ ਵਾਲੀ ਮੰਡੀ, ਇਹਨੂੰ ਮੇਲਾ ਵੀ ਕਹੀ ਜਾਂਦੇ, ਮੰਡੀ ਵੀ ਦੋਵੇਂ।
ਹਾਂ ਦੇਖੋ ਜੀ, ਹੈ ਹੀ ਮੇਲਾ। ਵੇਖੋ ਜੀ ਇੱਥੇ ਹਾਂ ਕੱਟ ਮੇਲਾ ਹੋ ਗਿਆ।
ਆਹੋ, ਸਾਰੇ ਇਕੱਠੇ ਹੋਏ ਤੇ ਮੇਲਾ ਹੋ ਗਿਆ, ਤੇ ਨਾਲੇ ਆਪਣੇ ਪਸ਼ੂ ਲੈ ਆਂਦੇ ਤੇ ਉਹ ਮੰਡੀ ਵੀ ਹੋ ਗਈ, ਜਿਹਨੇ ਵੇਚਣਾ ਜਾਂ ਖਰੀਦਣਾ ਜੀ।
ਹਾਂ ਹਾਂ, ਤੇ ਬਹੁਤ ਮਤਲਬ ਵੀ ਵੇਖੋ ਬਹੁਤ ਤਗੜੇ ਤਗੜੇ ਜਾਨਵਰ ਆਏ ਆ, ਬਹੁਤ ਸੋਹਣੇ ਜਾਨਵਰ ਆਏ ਆ ਜਿਨ੍ਹਾਂ ਦੇ ਸ਼ੌਂਕ ਦਾ ਕੋਈ ਮੁੱਲ ਨਹੀਂ।
ਜੀ ਜੀ, ਸ਼ੌਂਕ ਦਾ ਕੋਈ ਮੁੱਲ ਨਹੀਂ, ਸੱਤ ਲੱਖ, ਅੱਠ ਲੱਖ, ਦਸ ਲੱਖ, ਬਹੁਤ ਲੱਖਾਂ 'ਚ ਜੀ।
ਹਾਂਜੀ, ਸ਼ੌਂਕ ਦਾ ਬਹੁਤ ਜੀ ਬਹੁਤ ਸ਼ੌਂਕ ਦਾ ਕੋਈ ਮੁੱਲ ਨਹੀਂ।
ਹਾਂਜੀ ਹਾਂਜੀ,
ਤੇ ਬਹੁਤ ਸੋਹਣਾ ਮਤਲਬ ਸਾਨੂੰ ਤਾਂ ਇੰਜੋਏ ਕੀਤਾ, ਬਹੁਤ ਸੋਹਣਾ ਲੱਗਾ।
ਬਿਲਕੁਲ ਜੀ। ਹਾਂਜੀ
ਵੈਸੇ ਮੈਂ ਵੇਖੋ ਸਾਡੇ ਅੰਮ੍ਰਿਤਸਰ ਸਾਹਿਬ ਮੰਡੀ ਪੈ ਲੱਗਦੀ ਆ, ਪਰ ਮੈਂ ਪਹਿਲੀ ਵਾਰ ਪਰਫਾਰਮ ਕੀਤਾ।
ਹਾਂਜੀ, ਮੈਂ ਵੀ ਪਹਿਲੀ ਵਾਰੀ ਵੇਖਣ ਆਇਆ, ਬਣਾਉਣ ਆਇਆ ਜੀ ਇੱਥੇ ਵੀਡੀਓ।
ਹਾਂ, ਲੰਘਦੇ ਜ਼ਰੂਰ ਆ, ਪਰ ਅੱਜ ਜਿਹੜਾ ਅਟੈਂਡੈਂਸ ਜਿਹੜੀ ਅੱਜ ਮਤਲਬ ਵੀ ਅੱਜ ਹਾਜ਼ਰੀ ਭਰੀ ਆ, ਉਹ ਪਹਿਲੀ ਵਾਰ ਭਰੀ ਆ ਤੇ ਬਹੁਤ ਸੋਹਣਾ ਲੱਗਾ ਜੀ।
ਹਾਂਜੀ ਹਾਂਜੀ ਹਾਂਜੀ, ਨਹੀਂ ਨਹੀਂ, ਬਹੁਤ ਵਧੀਆ ਜੀ, ਕੋਈ ਗੱਲ ਨਹੀਂ।
ਮੈਂ ਤੇ ਜਾਨਵਰ ਵੇਖੋ ਕਿੰਨੇ ਸੋਹਣੇ ਨਾਚ ਕਰ ਰਹੇ ਆ, ਢੋਲਾਂ ਤੇ ਨੱਚ ਰਹੇ ਆ, ਤੇ ਸਾਡੇ ਜਾਨਵਰਾਂ ਨੂੰ ਦੇਖ ਕੇ ਲੋਕੀ, ਰਾਜਸਥਾਨੀ ਕਲਚਰ ਵੇਖ ਕੇ ਵੀ ਬਹੁਤ ਲੋਕੀ, ਹਾਂ, ਅਟਰੈਕਸ਼ਨ ਵੇਖ ਕੇ ਬਹੁਤ ਖੁਸ਼, ਲੋਕੀ ਫੋਟੋਆਂ ਖਿਚਾ ਰਹੇ ਆ ਔਰ ਅਲੱਗ-ਅਲੱਗ ਇੰਟਰੋਡਕਸ਼ਨ ਕਰ ਰਹੇ ਆ।
ਹਾਂਜੀ ਹਾਂਜੀ, ਨਹੀਂ ਨਹੀਂ, ਠੀਕ ਹੈ, ਵਧੀਆ ਅਟਰੈਕਟਿਵ ਨੇ ਨਾ, ਅਟਰੈਕਸ਼ਨ ਆ ਤਾਂ ਲੋਕੀ ਆਉਂਦੇ ਪਏ ਨੇ, ਫੋਟੋਆਂ ਖਿਚਾ ਰਹੇ ਨੇ ਬਾਈ ਸਾਰੇ। ਹਾਂਜੀ ਹਾਂਜੀ, ਵਧੀਆ ਵਧੀਆ ਵੀ ਲੱਗਦਾ ਜੀ ਹਨਾ, ਜਦੋਂ ਆਪਣੇ ਕੋਈ ਆਪਣੀ ਚੀਜ਼ ਦੇ ਕੋਲ ਆ ਕੇ ਕੋਈ ਫੋਟੋਆਂ ਕਰਾਉਂਦਾ ਹਨਾ।
ਹਾਂ, ਬਹੁਤ ਵਧੀਆ ਲੱਗਦੇ। ਹਾਂ, ਹਾਂਜੀ ਹਾਂਜੀ, ਬਹੁਤ ਵਧੀਆ ਲੱਗਦਾ।
ਸੋ ਠੀਕ ਹੈ ਦੋਸਤੋ, ਇਹ ਦੇਖੋ ਜੀ ਤੁਸੀਂ, ਧੰਨਵਾਦ ਜੀ।
Thank you, Thank you ਜੀ, ਧੰਨਵਾਦ।
ਕੋਈ ਨੀ, ਓਕੇ ਓਕੇ ਵੀਰ ਜੀ।
ਹਾਂਜੀ।
ਲਓ ਜੀ, ਆ ਢੋਲ ਨਾਲ ਲੈ ਕੇ ਜਾ ਰਹੇ ਨੇ ਮਝੈਲ ਨੂੰ। ਹਾਂਜੀ ਦੋਸਤੋ, ਇੱਧਰ ਆਪਾਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਇਸ ਮੇਲੇ 'ਚ, ਇਸ ਮੰਡੀ 'ਚ ਘੋੜੇ ਵਿਖਾਉਣ ਦੀ ਵਧੀਆ ਵਧੀਆ। ਸੋ ਇਹ ਹੁਣ ਆਪਾਂ ਤੁਹਾਨੂੰ ਵਿਖਾਵਾਂਗੇ ਜੀ ਦੂਜੀ ਵੀਡੀਓ ਦੇ ਵਿੱਚ ਮੱਝਾਂ, ਗਾਵਾਂ ਵਧੀਆ ਵਧੀਆ ਕਿਸਮ ਦੀਆਂ। ਸੋ ਉਹ ਵੀ ਵਲੌਗ ਆਪਣਾ ਪੂਰਾ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ।
ਦੇਖਿਓ ਜੀ।
ਸ਼ੇਅਰ ਜ਼ਰੂਰ ਕਰਿਓ ਤਾਂ ਜੋ ਸਾਰੇ ਜਿਹੜੇ ਆ ਦੂਜੇ ਵੀਰ ਭਰਾ ਜਿਹੜੇ ਨਹੀਂ ਆ ਸਕੇ, ਉਹ ਵੀ ਆਪਣਾ ਜਿਹੜਾ ਵਲੌਗ ਦੇਖ ਸਕਣ ਜੀ। ਧੰਨਵਾਦ।